मैं तो पिक्चर देखता है पर इस करीबी नाम नहीं देखता जो है मूवी देखी मेरे दोस्त ने मनाए और देखते देखते मैं इसवॉल्व हो गया और इन्ना इन्वॉल्व हो गया कि मनु लग्या कि पहली बारी पंजाबी मूवी थीम के नाल आई है बेसिकली साउथ इंडियन मूवीज बाकी आ गई है पंजाबी मोस्टली मूविया है नहीं या हो है। पहली बारी इस कि थीम उस मूवी बनाई है दोनों डायरेक्टर है मनु बिच क्यों बिठाया मनु नहीं पता बट ठीक अच्छा लग रहा बुरा नहीं लग रहा इसका तो आज रिलीज है और ज्यादा तो ज्यादा सगर हेल्प करोगे अगर थोड़ी

میں عالی ہے نا وہ تو تیرے وچ کوئی حصہ بنا لے نے سال پہ کیتا 30 سے کم ہو کتنا کراو گے ماں نے اچھے اچھے تھری پارٹی شریک ہونا ہوگا ماں نے کہا جی بیٹا جو کام کرنا آتا ہو وہ یہ کری اے میرا کام نہیں ہے نا میرا کام نہ بلا بیٹھ کے نہ تھی ہاسپتال افزائی کون کرتا ہے اس طرح کے بندو وہی چڑتا رہتا ہے بندو کا اس کا اے نندرا کم ہے اے دیکھ یا تسیں دیکھو तो और पूरी आ, ओके थैंक यू सब सब लोगों को आने के लिए आ, अच्छा सबसे पहले तो मैं जो हम लोग हैं यहाँ पे आज आपके सामने उनको इंट्रोड्यूस करता हूँ तो मेरी जो साइड में है शली सर शली सर इस फिल्म के म्यूजिक डायरेक्टर है आ, और इनके इन्होंने इस फिल्म में गाने भी लिखे हैं तो ये फिल्म के रिलीज़स और इस फिल्म में चार गाने लिखे तो बहुत ही इंटरेस्टिंग है आपने देखे होंगे गाने तो सर आप सभी जानते ही जोबन मतलब तो कोई इंट्रोडक्शन की जरूरत नहीं है ऑलरेडी तो काफी फेमस है और जोबन ने बहुत ही अच्छा काम किया है फिल्म में तो जोबनप्रीत एंड देन गुरबानी के इस फ्रॉम दिस फिल है फिल्म में तो आप देखोगेड सपोर्ट कीजिए और uh, गुरबाणी को भी लाइक like, uh, प्यार और मतलब सपोर्ट दीजिए पंजाब से और पूरे वर्ल्ड से और इसी के साथ में विकी uh, कलम

अपने अपने जो ड्यूटी करते हैं और वजह से हम सब सेफ रहते हैं। तो इन्हीं को ट देने के लिए इनको डेडिकेट तरीके से ये फिल्म बनाई है जहां के रात और ये फिल्म एक इंस्पायरिंग स्टोरी है ये फिल्म पुलिस की स्टोरी है पुलिस कॉन्स्टेबल की स्टोरी है कि कैसे वो अपने

ਰੇਜੋਨਿਟ ਕਰਾਂਗੇ ਕਿ ਇਹ ਸਾਰੇ ਲੋਕਾਂ ਨੇ ਵੀ ਲਾਈਫ ਤੇ ਹੋਇਆ ਸੀ ਠੀਕ ਹੈ ਥੈਂਕ ਯੂ ਜੋ ਬਸ ਤੁਸੀਂ ਉੱਪਰ ਕਿਰਪਾ ਕਰ ਦਿਓ ਜੀ ਜੀ ਮਾਈ ਥੈਂਕ ਯੂ ਤੁਸੀਂ ਸਾਰੇ ਜਣੇ ਆਏ ਹੋ ਤੇ ਤੁਸੀਂ ਸਾਡੇ ਆਪਣੀ ਹੋ ਕਿ ਇਹ ਫਿਲਮ ਬਾਰੇ ਜਦੋਂ ਸਰਦਾਰ ਦੱਸਿਆ ਕਿ ਇਹ ਇੱਕ ਯੂਥ ਸੈਂਟਰ ਦਾ ਤੇ ਇਹ ਫਿਰ ਖੁੱਲ੍ਹ ਲਗਾ ਹੈ ਜੁਹਾਨਪੁਰਾ ਤੇ ਬੇਸਿਕਲੀ ਜਿਹੜੇ ਪੰਜਾਬ ਦੇ ਆਪਾਂ ਬੱਚੇ ਹੁੰਦੇ ਆ 10th ਕੀ ਇਖਤਾਰਤ ਕੀ ਆਈਡੈਂਟਿਟੀ ਕੀ ਬਾਤ ਚ ਰਗੇ ਆਪਾਂ ਨੂੰ ਬੋਲਡ ਕਰਉਂਦਾ ਸੀ ਕਰਨਾ ਕਿਉਂਕਿ ਸਾਨੂੰ ਇੱਕ ਕੁਇਸਟ ਹੈ ਜਿਹੜਾ ਪਿਛਲੇ ਕਈ ਸਾਲ ਤੋਂ ਆ ਕੀ ਬਾਾਰ-ਬਾਰ ਬਾਾਰ ਬਰਨਾ ਸੋ 12ਵੀਂ ਕੰਪਨੀ ਹੈਗਾ ਹੈ ਤੇ 12ਵੀਂ ਬੰਦੇ ਸਟਰਕਚਰ ਕਰਦੇ ਆ ਪਾਪਾ ਸਰ ਦੇਖਦੇ ਆ ਬੱਚਿਆਂ ਨੂੰ ਕਿੰਨਾ ਔਖਾ ਦਿਖਾਈ ਲਿਖਾਇਆ ਦਾ ਤੇ ਪੇਰੈਂਟਸ ਦੂਰੋਂ ਦੇ ਘਰ ਤੋਂ ਦੂਰ ਇੱਥੇ ਆ ਕੇ ਕੰਮ ਕਰਦੇ ਨੇ ਉਹ ਤੇ ਇਸ ਫਿਲਮ ਦੇ ਵਿੱਚ ਇੱਕ ਇਦਾਂ ਦੀ ਅਲੱਗ-ਅਲੱਗ ਥੇਟ ਤੋਂ ਬੱਚੇ ਆਉਂਦੇ ਨੇ ਤੇ ਆਪਣਾ ਕੋਰਡ ਲਾਪਨ ਨਹੀਂ ਨਹੀਂ ਆ ਕਿ ਉਸ ਨੂੰ ਅਚੀਵ ਕਿਦਾਂ ਕਰਦੇ ਨੇ ਉਹ ਇੱਕ ਵੱਖਰੀ ਕਹਾਣੀ ਆ ਤੇ ਉਹਦੇ ਵਿੱਚ ਉਹਨਾਂ ਨੂੰ ਕਹੋ ਵੀ ਉਹ ਹੱਸਦੇ ਨੇ ਕਿ ਕਿਥੋਂ ਨੂੰ ਲਫਾਉਣਗੇ ਬਹੁਤ ਚਾਹਾਂ ਕਿਉਂਕਿ ਜਿਹੜਾ ਉਹ ਪੁਲਿਸ ਦਾ 파ਰਟ ਆ ਉਸ ਚਾ ਉਹ ਪੁਲੀਸੋਂ ਪਹਿਲਾ ਦਾ 파ਰਟ ਹੁੰਦਾ ਸ਼ਹਿਰ ਆ ਜਿਹੜਾ ਪਬਲਿਕ ਆਪਾਂ ਸਿਵਲ ਵਾਲੇ ਆਪਾਂ ਨਹੀਂ ਦੇਖਦੇ ਉਹਦੇ ਉਸ ਪੁਲਿਸੀ ਜਾਣ ਪਾਉਂਦੇ ਆ ਤੇ ਉਹਨਾਂ ਦਾ ਰੋਲ ਨਾ ਟਿਕ ਡਿਸਪਲਿਨ ਅਫੀਸਰ ਬਣਨ ਤੋਂ ਪਹਿਲਾਂ ਦਾ ਰੋਲ ਹੁੰਦਾ ਤੇ ਉਹੋ ਸ਼ਰਾਰਤੀ ਵੀ ਹੁੰਦਾ ਉਹ ਜਿਹੜੇ ਹਰਕਤਾਂ ਵੀ ਅੰਦਰ ਉਹ ਸਾਰੀਆਂ ਦਿਖਾਉਂਦੇ ਨਹੀਂ ਆ ਕਿਉਂਕਿ ਮੈਂ ਉਦੋਂ ਟ੍ਰੇਨਿੰਗ ਕੀਤੀ ਸੀ ਕਿਸੇ ਸਾਥ ਉਦੋਂ ਤੇ ਫਿਰ ਮੈਂ ਸੱਤ 6 7 7 ਪਰਸਨ ਸਰਪ ਕੀਤਾ ਉਸ ਵਕਤ ਮੈਂ ਇਸ ਰੇਂਜ ਆਇਆ ਸੀਗਾ ਤੇ ਜਦੋਂ ਵੀ ਟ੍ਰੇਨਿੰਗ ਕਰ ਰਿਹਾ ਸੀ ਨਾ ਉਹਦਾ ਮੈਂ ਸੋਚਦਾ ਰਹਿੰਦਾ ਜੀ ਇਹ ਇਹ ਯਾਰ ਕਿਸੇ ਤੱਕ ਕਦੇ ਨਹੀਂ ਕਿਸੇ ਨੂੰ ਦਿਖਾਉਣੇ ਚਾਹੀਦੇ ਨੇ ਤਾਂ ਉਹਨੂੰ ਅਕਸਰ ਪੁਰਸ਼ ਨੂੰ ਹੁੰਦਾ 골ਡਨ ਡੇ ਜਦੋਂ ਟ੍ਰੇਨਿੰਗ ਕਰਦੇ ਹੁੰਦੇ ਉਹਨੂੰ ਸਾਨੂੰ ਇਹ ਕਿਹਾ ਜਾਂਦਾ ਹੁੰਦਾ ਕਿ ਇਹ ਤੁਹਾਡੇ 골ਡਨ ਡੇ ਨੇ ਤੁਸੀਂ ਯਾਦ ਕਰੋ ਕਿ ਹੁਣ ਤੁਹਾਨੂੰ ਔਖੇ ਲੱਗਦੇ ਪਰ ਇਹ 골ਡਨ ਡੇ ਨੇ ਉਹ ਬਾਕੀ ਅਫਸਰ ਨਾਈਜ਼ ਬੰਦ ਨੇ ਤੇ ਹਰ ਵੀ ਜਿੰਨੇ ਪੰਜਾਬ ਪੁਲਿਸ ਟ੍ਰੇਨਿੰਗ ਸੈਂਟਰ ਚੱਲ ਰਹੇ ਨੇ ਇੰਨਾ ਯੂਥ ਸਪੋਰਟ ਕਰਨ ਜਾਣਾ ਕੱਲ ਦੇ ਮੈਨੂੰ ਮਤਲਬ ਜੀ ਸਖੀਰ ਵੀ ਕਰਨਾ ਹਜ਼ਾਰ ਦੋਹਾਂ ਦਾ ਮੈਸੇਜ ਆ ਚੁੱਕੇ ਨੇ ਇਹਨਾਂ ਪੁਲਿਸ ਡਿਪਾਰਟਮੈਂਟਾਂ ਤੋਂ ਕਿ ਸਾਡੇ ਅੱਗੇ ਕਿੱਥੇ ਆ ਸਾਨੂੰ ਤੁਸੀਂ ਅਸੀਂ ਜਾਣਿਆ ਤੁਹਾਨੂੰ ਟਿਕਟਾਂ ਭੇਜਿਆ ਮਤਲਬ ਕਿ ਯੂਥ ਇੰਨਾ ਡੈਡੀਕੇਟਿਡ ਆ ਫਿਲਮ ਦੇਖਣ ਲਈ ਇੰਨਾ ਉਹ ਵਧੀਆ ਲੱਗ ਰਿਹਾ ਵੀ ਸਾਡੇ ਤੇ ਕਿਸੇ ਨੇ ਫਿਲਮ ਬਣਾਈ ਆ ਤੇ ਮੈਂ ਉਹਨਾਂ ਨੂੰ ਬਹੁਤ ਥੈਂਕ ਯੂ ਕਰਨਾ ਚਾਹੁੰਦਾ ਸਾਰੇ ਜਹਾਂ ਦਾ ਟ੍ਰੇਨਿੰਗ ਸੈਂਟਰ ਦਾ ਉਸ ਤੋਂ ਬਾਅਦ ਲੁਧਿਆਣਾ ਫੁੱਲ ਦਾ ਪਟਿਆਲਾ ਫੁੱਲ ਦਾ ਟਾਇਰ ਪੰਜਾਬ ਫੁੱਲ ਦਾ ਜਿਹੜੀ ਸਭ ਨੂੰ ਨਾ ਸਕੋਰ ਕਰ ਰਹੀ ਹੈ ਤੇ ਥੋੜੇ ਆਪਦੀ ਫਿਲਮਾਂ ਤੇ ਥੋੜੇ ਆਪ ਦੇ ਕਿਸੇ ਥੋੜੀਆਂ ਆਪਦੀਆਂ ਕਹਾਣੀਆਂ ਨੇ ਜਿਹੜੀਆਂ ਸ਼ਾਇਦ ਸਾਡੇ ਤੋਂ ਬਾਅਦ ਨਹੀਂ ਕੋਈ ਦਿਖਾ ਪਾਊਗਾ ਜੇ ਦਿਖਾਊਗਾ ਵੀ ਚਾਹੁੰਦਾ ਪਸਾਰ ਟ੍ਰੇਨਿੰਗ ਜ਼ਰੂਰ ਕਰਨੀ ਪਣੀ ਉਹ ਚੇਂਜ ਲਖਣ ਦੇ ਦੇ ਕਿਉਂਕਿ ਜੇ ਤੁਸੀਂ ਉੱਥੇ ਰਹੋਗੇ ਤਾਂ ਹਿੰਦ ਜਿ ਸਮਝ ਪਾਉਗੇ ਕਿਦਾਂ ਤੁਸੀਂ ਕੀ ਕੀ ਹਰਕਤਾਂ ਕੀਤੀਆਂ ਸਾਰੀਆਂ ਤੁਹਾਨੂੰ ਫਿਰਦਾ ਚ ਮਿਲ ਜਾਣੀਆਂ ਸਭ ਮੇਰੀ ਤੁਹਾਨੂੰ ਇੱਕ ਰਿਕਵੈਸਟ ਆ ਕਿ ਤੁਸੀਂ ਅੱਜ ਜਾਓ ਆ ਵੀ ਜਿੰਨਾਂ ਦੇ ਬੱਚਿਆਂ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਫਿਲਮ ਜ਼ਰੂਰ ਦੇਖੋ ਸਾਰਿਆਂ ਦੇ ਲਈ ਫਿਰ ਮੈਂ ਤੁਹਾਨੂੰ ਇੱਕ ਖਸੌਂਦੀਆਂ ਸੌਂਦੀ 23 ਤੋਂ 4 ਮੈਸੇਜ ਦੇ ਦਵਗੀ ਜਿਹੜੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਨਸਪਾਇਰ ਕਰਦੀ ਹੈ। ਤੋਂ ਇਹ ਪੋਸ਼ਣ ਕੀਤੀ ਹੈ ਸਾਡੀ ਸਾਰੀ ਪੀਓ ਨਵੀਂਆਂ ਜਿਨ੍ਹਾਂ ਚ ਨਵੇਂ ਕਲਾਕਾਰਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਜਿੰਨਾ ਸੋਹਣਾ ਕੰਮ ਕੀਤਾ ਕਰਵਾਣੀ ਜੇ ਤਾਲ ਅਜਸ਼ਨ ਕੋਹਲੀ ਜਾਂ ਅਕਾਸ਼ ਦੀਪਾ ਵਿਸ਼ੇ ਦਾ ਸਾਰੇ ਨੇ ਬਹੁਤ ਹੀ ਸੋਹਣਾ ਕੰਮ ਕੀਤਾ ਤੇ ਆਪਾਂ ਗੱਲਾਂ ਕਰਦੇ ਹੁੰਦੇ ਨਾ ਵੀ ਨਵੇਂ ਚਿਹਰੇ ਹੋਣ ਚਾਹੀਦੇ ਨੇ ਇੰਡਸਟਰੀ ਦੇ ਵਿੱਚ ਅਕਸਰ ਗੱਲ ਕਰਦੇ ਹੁੰਦੇ ਆ ਪਰ ਮੈਂ ਇਹ ਕਹਿੰਦਾ ਵੀ ਜਦਵੇਂ ਚਿਹਰੇ ਆ ਰਹੇ ਆ ਤੇ ਤੁਹਾਨੂੰ ਬਹੁਤ ਵਧੀਆ ਕੰਟੈਂਟ ਲੈ ਕੇ ਆ ਰਹੇ ਆ ਤੇ ਜੋ ਤੁਸੀਂ ਚਾਹੋ ਉਹ ਲੈ ਕੇ ਆ ਰਹੇ ਆ ਤਾਂ ਉਹਨੂੰ ਤੁਸੀਂ ਹੰਕਾਰਾ ਦਿਓ ਤਾਂ ਕਿ ਕੱਲ ਨੂੰ ਕੋਈ ਨਵਾਂ ਚਿਹਰਾ ਉੱਠੇ ਕੋਈ ਫਿਰ ਤੋਂ ਨਵੇਂ ਦਸਤਾਰ ਹੋਣੀਆਂ ਇਹਨੂੰ ਸਪੋਰਟ ਕਰਨ ਤਾਂ ਕਿ ਉਹ ਪ੍ਰੂਵ ਹੋ ਸਕਣ ਜੇ ਇਹ ਨਹੀਂ ਸਪੋਰਟ ਕਰਦੇ ਅਸੀਂ ਸਪੋਰਟ ਨਹੀਂ ਕਰਾਂਗੇ ਫਿਰ ਸ਼ਾਇਦ ਕੱਲ ਨੂੰ ਕੋਈ ਨਵਾਂ ਇਨਵੈਸਟਰ ਜਾਂ ਪ੍ਰੋਡਿਊਸਰ ਉਸ ਦੇ ਹੱਕ ਵਿੱਚ ਨਿਰੋਗ ਮੈਨਾਂ ਚਿਹਰਨ ਨੂੰ ਮੌਕਾ ਦੋ ਸੋ ਮੇਰੀ ਬਹੁਤ ਆ ਜੁਗੀ ਨਹੀਂ ਬੇਰੀਏ ਪਰ ਮੈਨੂੰ ਕੀ ਲੱਗਿਆ ਕਿ ਬੇਰੀਏ ਟੀਮ ਬਹੁਤ ਸਟਰੋਂਗ ਹੈ ਬਹੁਤ ਸੋਹਣਾ ਕੰਮ ਕੀਤਾ ਸਾਰੀ ਟੀਮ ਨੇ ਸੋ ਤੁਹਾਨੂੰ ਵੀ ਇਹ ਪੀੜਾ ਕਿ ਤੁਸੀਂ ਜਰੂਰ ਇੱਕ ਵਾਰੀ ਇਸ ਨੂੰ ਦੇਖ ਕੇ ਜਾਓ ਸਾਡੇ ਵੀ ਨਾਲ ਆਪਣੀ ਵੀ ਜਾਓ ਕਿਉਂਕਿ ਕੱਲ ਨੂੰ ਤੁਹਾਡੇ ਬੱਚੇ ਵੀ ਨਵੇਂ ਹੋਣ ਕਿਸੇ ਫੀਲਡ ਦੇ ਵਿੱਚ ਉਹਨਾਂ ਨੂੰ ਵੀ ਆਹੀ ਚਾਂਸ ਮਿਲੂਗਾ ਜੇ ਤੁਸੀਂ ਇਸ ਨੂੰ ਚਾਂਸ ਦਉਂਗੇ ਸੋ ਇਦਾਂ ਕਹਿੰਦਾ ਹਾਂ ਥੈਂਕ ਯੂ ਸੋ ਮੱਚ ਤੇ ਤੁਹਾਡਾ ਸਾਰੇ ਦਾ ਆਨੰਦ ਮੈਂ ਤਾਂ ਨਾ ਤੇ ਥੈਂਕ ਯੂ ਮੈਂ ਕਰਵਾਣੀ ਮੈਂ ਕਿੱਥੇ ਨਾ ਕਰਵਾਣੀ ਸਸ਼ਿਕਾ ਜੀ ਸਾਰਿਆਂ ਨੂੰ ਫਰਸਟ ਆਲ For sure. so so much support and then don't have time today. do this know the day. Can we all get a round of applause please? बोल रहा था म्यूजिक इस मूवी मूवी को पावर दे रहा है बट इससे शुरू सारे कार्य में और सच्चे खबर है या नहीं दिल जाने कि इतनी ब्यूटीफुल मेलोडीज ऑलरेडी आउट नहीं स्पॉटिफाई यूट्यूब सारे काम शुरू लेकिन डायरेक्टर साहब विक्की कदर उसे देख सकते हो कि देश स्वीट हर दिन तो दिल में स्ल जस्ट बाय आवर टाइम जो बन ने वो बहुत देर लग गया जो बन ने करके जो बहुत मेहनत किया जो बन ने इन लाइफ लिव की जो सारे को हमेशा शूट थे जो आउट थी गाय करना थी इन्हें मूवी भी लिखी है सो ये रीजन इन आउट ऑफ लाइफ के बताने नहीं बाकी ये मूवी आज बाहर आ रही है सो फॉर द सपोर्ट शो करना इतनी बहुत इमोशनल तो पीछे जो बन क्या सारे कलाकार नवे तो सी आपके थिएटर इस मूवी में थोड़ी जान ਕੱਟਾ ਕੱਟਾ ਸੋ ਕਿਦਰੋਂ ਮੁਮੂਏ ਸਤੀ ਐਂਟਰਟੇਨਮੈਂਟ ਕਰਨ ਦਾ ਮੌਕਾ ਮਿਲਿਆ ਬਸ ਬਾਕੀ थैंक यू ਸੋ ਮਚ ਦਾ ਸਿਗਾਰੀ ਵੀ ਰਿਪੀਟਸ ਫੇਲੀ movies 18 ਜਣਾ ਫਰ ਮੀ ਐਂਡ ਬਾਕੀ थैंक यू ਸੋ ਮਚ ਕੋਈ ਗਲਤ ਜੋ ਬਸ ਇਹ ਫਿਲਮ ਕਿੱਥੇ ਜੁਟਾ ਗਿਆ ਜਿਹੜਾ ਪੰਜਾਬ ਦਾ ਆਈਡੈਂਟਿਟੀ ਕਰਦਾ ਭਾਈ ਦਾ ਬਾਹਰ ਅਫਰੀਕਾ ਅਫਰੀਕਾ ਹੈ ਉਹ ਜਿਹੜੇ ਵਿੱਚ ਦਾਇਰਾ ਹੀ ਲੱਗਦਾ ਜਾਂ ਉਹ ਲੱਗਦਾ ਕਿ ਜੇ ਡਾ ਹੀ ਰੱਖੀ ਜਾ ਰਿਹਾ ਹੈ ਕਿ ਉਹਨਾਂ ਬੁੱਕਲ ਦੀ ਇੱਕ ਬੈਂਸ ਦਾ ਹੀ ਮਸਲਾ ਹੈ ਪੰਜਾਬ ਜੇ ਬੁੱਕਲ ਉਹ ਤਾਂ ਹੈ ਪੰਜਾਬ ਸਰਕਾਰ ਨੇ ਕੰਮਕਾਰ ਜਾਂ ਬੁੱਕਲ ਪ੍ਰਭਾਤ ਤੇ ਮਾਰ ਵੀ ਕਿਹਾ ਹੈ ਕਿ ਆਪਣੇ ਜੁਸ ਨੂੰ ਪੰਜਾਬ ਚ ਰੱਖਣਾ ਯਤਨ ਕਰਦੇ ਤੇ ਇਹਨਾਂ ਸਭਾ ਵਿੱਚ ਸਰਕਾਰ ਤੋਂ ਪਹੁੰਚ ਕਰੋ ਕਿ ਇਹ ਫਿਰਮ ਸਕੂਲਾਂ ਕਿ ਦਿਖਾਈ ਜਾਵੇ ਸਟੂਡੈਂਟਾਂ ਦਾ ਉਤਾਲ ਕਿ ਦਿਖਾਈ ਜਾਵੇ ਅ ਤਾਂ ਇਸ ਨਾਲ ਜਾਨੀ ਮਹਾਰਤਾ ਕੋ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਨੂੰ ਮਤਲਬ ਅਸੀਂ ਜੋ ਪ੍ਰੋਮੋਸ਼ਨ ਵੀ ਕਰਦੇ ਆ ਜਾਂ ਅਸੀਂ ਕੁਝ ਵੀ ਕਰਦੇ ਆ ਤਾਂ ਸਾਨੂੰ ਸਰਕਾਰ ਦੀ ਅਲਰੇਡੀ ਵਿੱਚ ਸਾਨੂੰ ਮਤਲਬ ਮੈਨੂੰ ਪਰਸਨਲੀ ਜਦੋਂ ਮੈਂ ਕੰਟੈਕਟ ਕਰਦਾ ਤਾਂ ਮੈਨੂੰ ਹਮੇਸ਼ਾ ਸਪੋਰਟ ਮਿਲਿਆ ਤੇ ਜਿੰਨੇ ਟ੍ਰੇਡਿੰਗ ਸੈਂਟਰਾਂ ਦੇ ਵਿੱਚ ਆ ਕੋਲ ਸਪਾਰਟਮੈਂਟ ਦੇ ਵਿੱਚ ਗਏ ਆ ਜਾਂ ਅਸੀਂ ਕੋਈ ਪਰਮਿਸ਼ਨ ਲਈ ਅਕਸਰ ਸਾਨੂੰ ਇੱਕ ਤਰੀਕ ਕੋ ਉਨਾਂ ਨੂੰ ਅਸੀਂ ਮੈਂ ਮਿਲਿਆ ਸੀ ਸਾਨੂੰ ਤਾਂ ਉਹਨਾਂ ਨੇ ਬਹੁਤ ਸਨਾ गाइड की चाहीद बारे थे उन्होंने हर एक चीज देवे से रिपोर्ट की थी सो ऑलरेडी so मैं उन्हें टच देवे के बीच है या टैक्स पर मान सब को जाओगे पिक्चर अगर तो साथ होया तो जरूर चीफ मिनिस्टर को तो जाके टैक्स दी रिबेट मंगन ਕਿ ਟੈਕਸ ਨਹੀਂ ਰਵੇ ਤਾਂ ਇੰਪੋਰਟੈਂਟ ਨਹੀਂ ਆ ਗਵਰਨਮੈਂਟ ਨੂੰ ਵੀ ਪੈਸੇ ਚਾਹੀਦੇ ਆ ਜਦ ਅਸਾਂ ਜਲਦੀ ਜਲ ਕੇ ਬਣ ਜਾਈਏ ਤੇ ਉਸ ਦਾ ਵੀ ਫਾਇਦਾ ਹੁੰਦਾ ਹੈਗਾ ਪਰ ਇਹ ਉਨਾਂ ਦੀ ਰਿਸਪੋਨਸਿਬਿਲਟੀ ਆ ਜਦ ਨੂੰ ਲੱਗਦਾ ਹੈ ਕਿ ਇਹ ਵੀ ਟੈਕਸ ਨਹੀਂ ਹੋ ਸਕਦਾ ਕਿਉਂਕਿ So it's again, a, a movie. The message is bigger than the film industry. It's movie, The message that the uh, uh, together, let's know the nation will jordan the efforts that the communities are A simple question: to see family, which your parents, our parents first responded to Correct? So uh, I think message that is, is beyond the film industry. It's a conversation starter.